ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੌਸਮ ਬਦਲ ਰਿਹਾ ਹੈ। ਬਹੁਤ ਭੈਣ ਭਰਾਵਾਂ ਦੇ ਫੋਨ ਆਉਂਦੇ ਆ ਵੀ ਬਾਈ ਜਿੰਮ ਸਵੇਰੇ ਕਿੰਨੇ ਵਜੇ ਓਪਨ ਕਰਦੇ ਹੋ ਤੇ ਕਿੰਨੇ ਵਜੇ ਤੱਕ ਖੁੱਲਾ ਰਹਿੰਦਾ ਜਿੰਮ? ਤੇ ਮੈਂ ਕਿਹਾ ਅੱਜ ਇੱਕ ਵੀਡੀਓ ਬਣਾ ਕੇ ਪਾ ਦਈਏ, ਸਾਰੇ ਭੈਣ ਭਰਾਵਾਂ ਨੂੰ ਦੱਸ ਦਈਏ। ਆਪਣਾ ਜਿੰਮ ਦਾ ਟਾਈਮ ਉਹੀ ਹੈ, ਸਵੇਰੇ ਆਪਾਂ ਸਹੀ ਪੰਜ ਵਜੇ ਜਿੰਮ ਓਪਨ ਆਪਣਾ ਹੋ ਜਾਂਦਾ ਹੈ, ਦਸ ਵਜੇ ਤੱਕ ਆਪਾਂ ਜਿੰਮ ਦੇ ਵਿੱਚ ਹੁੰਦੇ ਆ। ਉਸ ਤੋਂ ਬਾਅਦ ਆਪਣਾ ਲੇਡੀਜ਼ ਬੈਚ ਚੱਲ ਪੈਂਦਾ ਜੀ, ਸਿਰਫ ਇਕੱਲੀਆਂ ਭੈਣਾਂ ਦਾ ਜਿਹੜੀਆਂ ਪ੍ਰੈਕਟਿਸ ਲਾਉਂਦੀਆਂ ਨੇਗੀਆਂ, ਉਹਨਾਂ ਦਾ ਦਸ ਵਜੇ ਤੋਂ ਲੈ ਕੇ ਦੁਪਹਿਰੇ ਬਾਰਾਂ ਵਜੇ ਤੱਕ। ਸ਼ਾਮ ਨੂੰ ਆਪਾਂ ਸਾਢੇ ਤਿੰਨ ਵਜੇ ਫੇਰ ਜਿੰਮ ਓਪਨ ਕਰ ਦਿੰਦੇ ਆ ਤੇ ਰਾਤ ਨੂੰ ਦਸ ਵਜੇ ਤੱਕ ਆਪਾਂ ਜਿੰਮ ਦੇ ਵਿੱਚ ਹੁੰਦੇ ਆ। ਤੇ ਬਹੁਤ ਇੱਕ ਚੀਜ਼ ਸੁਣਨ ਦੇ ਵਿੱਚ ਆਈ ਹੈ, ਬਹੁਤ ਭਰਾ ਕਹਿ ਦਿੰਦੇ ਜਿਨ੍ਹਾਂ ਤੋਂ ਖੁਦ ਨਹੀਂ ਪ੍ਰੈਕਟਿਸ ਲੱਗਦੀ ਜਾਂ ਇੱਕ ਦੋ ਦਿਨ ਜਿੰਮ ਦੇ ਵਿੱਚ ਆਉਂਦੇ ਆ, ਉਹ ਬਾਹਰ ਜਾ ਕੇ ਕੀ ਅਫਵਾਹਾਂ ਉਡਾਉਂਦੇ ਆ, ਜਿੰਮ ਦੇ ਵਿੱਚ ਜੀ ਕੋਈ ਪ੍ਰੈਕਟਿਸ ਨਹੀਂ ਲਵਾਉਂਦਾ, ਉੱਥੇ ਕੋਈ ਦੱਸਣਾ ਹੈ ਹੀ ਨਹੀਂ। ਮੇਰੀ ਆਹ ਪਈ ਹੈ ਜੀ ਕੁਰਸੀ, ਇਸ ਕੁਰਸੀ ਤੇ ਬਹਿ ਕੇ ਜਿਹੜਾ ਵੀ ਨੌਜਵਾਨ ਮੈਥੋਂ ਪ੍ਰੈਕਟਿਸ ਪੁੱਛਦਾ ਹੈ, ਇੱਥੋਂ ਮੇਰੀ ਇਕੱਲੇ ਇਕੱਲੇ ਨੌਜਵਾਨ ਤੇ ਨਿਗਾਹ ਹੁੰਦੀ ਹੈ ਵੀ ਕਿਹੜਾ ਕੋਈ ਗਲਤ ਰਾਹ ਹੈ। ਖੁਦ ਮੈਂ ਜਾ ਕੇ, ਕਿਉਂ ਜਦੋਂ ਫੀਸ ਭਰਦਾ ਨੌਜਵਾਨ, ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਜਾ ਕੇ ਉਹਨਾਂ ਨੂੰ ਖੁਦ ਦੱਸੀਏ। ਪਰ ਮੈਂ ਇੰਨਾ ਕੁ ਜ਼ਰੂਰ ਕਹੂੰਗਾ ਵੀਡੀਓ ਦੇ ਥਰੂ, ਜਿਹੜੇ ਦੂਜੇ ਜਿੰਮਾਂ ਦੇ ਵਿੱਚ ਪਰਸਨਲ ਟ੍ਰੇਨਿੰਗ ਚੱਲਦੀ ਆ ਤੇ ਆਪਣੇ ਜਿੰਮ ਦੇ ਵਿੱਚ ਉਨੀ ਕੁ ਜਨਰਲ ਟ੍ਰੇਨਿੰਗ ਚੱਲਦੀ ਆ। ਪਰਸਨਲ ਟ੍ਰੇਨਿੰਗ ਦਾ ਮੈਂ ਉੱਪਰ ਖੜ ਕੇ ਦੋ ਤੋਂ ਢਾਈ ਘੰਟੇ ਚੱਲਿਆ, ਪਰ ਆਪਣੇ ਜਿੰਮ ਦੇ ਵਿੱਚ ਮੈਨੂੰ ਲੱਗਦਾ ਵੀ ਸਾਰੇ ਨੌਜਵਾਨ ਆ ਜਿਹੜੇ ਆਪਣੇ ਕੋਲੇ ਪਰਸਨਲ ਟ੍ਰੇਨਿੰਗ ਦੇ ਤੌਰ ਤੇ ਚੱਲ ਰਹੇ ਆ। ਕਿਉਂ ਜਦ ਮੈਂ ਖੁਦ ਵਿੱਚ ਪ੍ਰੈਕਟਿਸ ਲਾਉਣਾ ਸਵੇਰੇ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ, ਸ਼ਾਮ ਨੂੰ ਮੈਂ ਸਾਢੇ ਤਿੰਨ ਵਜੇ ਫੇਰ ਲੱਗ ਜਾਂਦਾ। ਮੈਨੂੰ ਐਂ ਹੁੰਦਾ ਵੀ ਥੋੜਾ ਘਣਾ ਜਿੰਨਾ ਕੁ ਆਪਾਂ ਮਿਹਨਤ ਨਾਲ ਸਰੀਰ ਬਣਾਇਆ, ਮੇਰਾ ਸਰੀਰ ਦੇਖ ਕੇ ਨੌਜਵਾਨ ਮੋਟੀਵੇਟ ਹੋਣ ਤੇ ਵੀ ਖੁਦ ਵੀ ਆਪਣਾ ਸਰੀਰ ਬਣਾ। ਆਓ ਜੀ, ਆਪਾਂ ਇੱਕ ਦੋ ਨੌਜਵਾਨਾਂ ਨਾਲ ਇਹੋ ਜਿਹਾ ਨਾਲ ਗੱਲ ਕਰਾਉਂਦੇ ਆ ਤੁਹਾਡੀ, ਤੇ ਜਿਹੜੇ ਕਹਿ ਦਿੰਦੇ ਆ ਵੀ ਨਹੀਂ ਪ੍ਰੈਕਟਿਸ ਲਵਾਉਂਦੇ, ਆਪਾਂ ਪੁੱਛਦੇ ਆ ਕਿਵੇਂ ਪ੍ਰੈਕਟਿਸ ਲੱਗਦੀ ਆ। ਹਾਂਜੀ, ਆ ਜਾਓ। ਹਾਂਜੀ ਪੁੱਤਰ ਜੀ, ਕੀ ਹਾਲ ਚਾਲ ਆ? ਸਤਿ ਸ਼੍ਰੀ ਅਕਾਲ।
ਚਲੋ ਬਾਈ ਜੀ।
ਹੋਰ ਠੀਕ ਠਾਕ ਹੋ?
ਹਾਂਜੀ, ਵਧੀਆ ਜੀ।
ਤੇ ਕਿਦੋਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪ੍ਰੈਕਟਿਸ ਲਾਉਂਦਿਆਂ ਨੂੰ?
ਇੱਕ ਮਹੀਨਾ ਹੋ ਗਿਆ ਬਾਈ ਸਾਨੂੰ, ਹਾਂਜੀ।
ਇੱਕ ਮਹੀਨਾ ਹੋ ਗਿਆ। ਕਿੰਨਾ ਕੁ ਫਰਕ, ਕੀ ਗੱਲਬਾਤ ਆ?
ਬਾਈ ਜੀ, ਫਰਕ ਤਾਂ ਹੌਲੀ ਹੌਲੀ ਸਰੀਰ ਨੂੰ ਪੈ ਜਾਂਦਾ ਜਿੰਮ ਵਾਸਤੇ, ਰੋਜ਼ ਲਾਉਂਦੇ ਹਾਂ ਜਿੰਮ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਬਾਕੀ ਤੁਹਾਡਾ ਤੋਂ ਦੱਸਣ ਦਾ ਤਜਰਬਾ ਵੱਖਰਾ ਜੀ।
ਧੰਨਵਾਦ ਜੀ।
ਜਿਹੜੀ ਅਸੀਂ ਪੁੱਛਦੇ ਹਾਂ, ਤੁਸੀਂ ਬੜੇ ਹੀ ਤਰੀਕੇ ਨਾਲ ਅਤੇ ਲਾਜਵਾਬ ਤਰੀਕੇ ਨਾਲ ਜਵਾਬ ਦਿੰਦੇ ਜੀ, ਦੱਸਦੇ ਸਾਨੂੰ ਵੀ ਇੱਦਾਂ ਹਿੱਟ ਲਾਉਣਾ ਜਾਂ ਗਲਤ ਲੱਗ ਰਿਹਾ, ਤੁਸੀਂ ਉਹਨੂੰ ਵੀ ਸਹੀ ਦੱਸ ਦਿੰਦੇ ਸਾਨੂੰ।
ਸਹੀ ਦੱਸ ਦਿਓ ਪੁੱਤਰਾ, ਉਹ ਫਰਜ਼ ਹੁੰਦਾ ਹੈ ਨਾ ਆਪਾਂ ਵੀ ਜੇ ਖੁਦ ਸਿੱਖਿਆ ਤਾਂ ਇਹੋ ਜਿਹੇ ਨੌਜਵਾਨਾਂ ਨੂੰ ਸਿਖਾਈਏ, ਇਹ ਨੌਜਵਾਨ ਸਿੱਖਣਗੇ।
ਹਾਂਜੀ।
ਪਰ ਮੈਂ ਇੰਨਾ ਕਹਿੰਦਾ, ਨੌਜਵਾਨਾਂ ਦਾ ਧੰਨਵਾਦ ਕਰਦਾ। ਨੌਜਵਾਨ ਜਦੋਂ ਵੀ ਕੋਈ ਨਵਾਂ ਜਿੰਮ ਦੇ ਵਿੱਚ ਆਉਂਦਾ, ਇਹਨਾਂ ਨੂੰ ਨਿਗਾਹ ਪੈਂਦੀ ਆ ਵੀ ਉਹ ਨਵਾਂ ਨੌਜਵਾਨ ਹੈ, ਖੁਦ ਆਪਣੀ ਪ੍ਰੈਕਟਿਸ ਦੇ ਨਾਲ ਨਾਲ ਉਹਨਾਂ ਨੂੰ ਖੁਦ ਪ੍ਰੈਕਟਿਸ ਨਾਲ ਲਵਾਉਂਦੇ ਆ। ਤੇ ਬਹੁਤ ਬਹੁਤ ਧੰਨਵਾਦ ਪੁੱਤਰਾ, ਖਿੱਚ ਕੇ ਰੱਖੋ, ਦੱਬ ਕੇ ਕੰਮ। ਦੇਖੋ ਪਸੀਨਾ ਆਇਆ ਹੋਣਾ, ਇਹ ਲੱਗਦਾ ਪ੍ਰੈਕਟਿਸ ਲਵਾਉਣ ਦਾ ਤਰੀਕਾ। ਹਾਂਜੀ ਪੁੱਤਰ ਜੀ, ਕੀ ਹਾਲ ਚਾਲ ਹੈ? ਅੱਜ ਕੀ ਲਾਈ ਜਾਂਦੇ ਹੋ?
ਜੀ ਠੀਕ ਹੈ। ਅੱਜ ਜੀ ਦੋਨੇ ਦੋ ਲਾ ਰਹੇ ਹਾਂ, ਲੈਗ ਲਾ ਰਹੇ ਤੇ
ਲੈਗ ਲਾ ਰਹੇ ਹੋ। ਤੇ ਹਫ਼ਤਾ ਹੋ ਗਿਆ ਨੌਜਵਾਨ ਨੂੰ ਆਉਂਦੇ ਨੂੰ ਪ੍ਰੈਕਟਿਸ ਤੇ, ਕਿਵੇਂ ਲੱਗਦੀ ਆ ਪੁੱਤਰਾ ਪ੍ਰੈਕਟਿਸ?
ਪੂਰਾ ਵਧੀਆ ਲੱਗਦੀ ਹੈ ਜੀ, ਪੂਰਾ ਫਰਕ ਪੈ ਰਿਹਾ ਅੰਦਰ।
ਠੀਕ ਹੈ। ਤੇ ਕੁਝ ਕੁ ਨੌਜਵਾਨ ਕਹਿ ਦਿੰਦੇ ਜੀ ਜਿੰਮ ਦੇ ਵਿੱਚ ਪ੍ਰੈਕਟਿਸ ਨਹੀਂ ਲਵਾਉਂਦੇ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਜੀ। ਜਿਹੜੀ ਚੀਜ਼ ਆਪਾਂ ਪੁੱਛਦੇ ਹਾਂ, ਜੇ ਆਪਾਂ ਪੁੱਛਾਂਗੇ ਫਿਰ ਹੀ ਦੱਸਣਗੇ।
ਹਾਂਜੀ ਹਾਂਜੀ ਫੇਰ ਹੀ ਦੱਸਣਗੇ ਹਨਾ।
ਹਾਂਜੀ, ਜੇ ਆਪਾਂ ਚੁੱਪ ਕਰਕੇ ਲਾਈ ਜਾਵਾਂਗੇ ਫਿਰ ਕੀ ਉਹਦਾ? ਜੇ ਆਪਾਂ ਪੁੱਛਾਂਗੇ ਫਿਰ ਹੀ ਦੱਸਣਗੇ।
ਹਾਂ, ਹੁਣ ਇਹ ਨੌ ਫੇਰ ਹੀ ਦੱਸਣਗੇ, ਪੁੱਛਣ ਦਾ ਫਰਜ਼ ਬਣਦਾ ਪਤਾ ਹਨਾ ਵੀ ਇੱਥੇ।
ਹਾਂਜੀ, ਜਦੋਂ ਆਪਾਂ ਫੀਸ ਦੇ ਰਹੇ ਹਾਂ, ਪੁੱਛਾਂਗੇ, ਆਪਣਾ ਹੱਕ ਆ।
ਹਾਂਜੀ, ਪੁੱਛਾਂਗੇ, ਹੱਕ ਬਣਦਾ, ਠੀਕ ਹੈ, ਦੱਸਣ ਦਾ ਮੇਰਾ ਫਰਜ਼ ਬਣਦਾ। ਬਾਕੀ ਲਹਿਰਾ ਧੂਰਕੋਟ ਤੋਂ ਆਉਂਦੇ ਆ ਨੌਜਵਾਨ, ਹੈ ਤਾਂ ਲਹਿਰੇ ਧੂਰਕੋਟ ਵੀ ਜਿੰਮ ਤੇ, ਪਰ ਇਹ ਲੱਗਦਾ ਵੀ ਉੱਥੇ ਚੰਗੀ ਲੱਗਦੀ ਪ੍ਰੈਕਟਿਸ। ਬਾਕੀ ਤੁਹਾਨੂੰ ਇੱਕ ਇਹੋ ਜਿਹੇ ਨੌਜਵਾਨ ਨਾਲ ਬੁਲਾਉਂਦੇ ਆ ਜਿਹਦੇ ਮੈਨੂੰ ਵੀ ਮਾਣ ਹੁੰਦਾ ਹੈ। ਹੋਰ ਜੀ ਹਰਨੂਰ ਜੀ, ਕੀ ਹਾਲ ਚਾਲ ਹੈ? ਹੋਰ ਠੀਕ ਠਾਕ ਹੋ?
ਵਧੀਆ।
ਇਹ ਮੇਰਾ ਛੋਟਾ ਭਰਾ ਜੀ ਹਰਨੂਰ, ਤੇ ਦੋ ਸਾਲ ਹੋ ਗਏ ਇਹਨਾਂ ਨੂੰ ਪ੍ਰੈਕਟਿਸ ਲਾਉਂਦਿਆਂ ਨੂੰ। ਕਿਵੇਂ ਲੱਗਦਾ ਪ੍ਰੈਕਟਿਸ ਹਰਨੂਰ ਜੀ?
ਪ੍ਰੈਕਟਿਸ ਬਹੁਤ ਵਧੀਆ ਲੱਗਦੀ ਹੈ ਜੀ ਅਤੇ ਪੂਰੀ ਮਿਹਨਤ ਕਰੀਦੀ ਜਿੰਮ ਆ ਕੇ, ਤੁਹਾਡੀ ਗਾਈਡੈਂਸ ਅਤੇ ਆਪਦੀ ਮਿਹਨਤ ਕਰਕੇ ਜੀ।
ਹਾਂਜੀ ਹਾਂਜੀ, ਧੰਨਵਾਦ ਜੀ। ਹਾਂਜੀ,
ਆਪਦੇ ਸਰੀਰ ਨੂੰ ਫਿੱਟ ਰੱਖਿਆ ਜੀ।
ਠੀਕ। ਬਾਕੀ ਮੈਂ ਥੋੜੀ ਜਿਹੀ ਇਹ ਗੱਲ ਵੀ ਦੱਸਣੀ ਚਾਹੂੰਗਾ, ਇੱਧਰ ਨੂੰ ਧਿਆਨ ਰੱਖ ਪੁੱਤਰਾ, ਥੋੜੀ ਇਹ ਵੀ ਗੱਲ ਦੱਸੋ, ਜਦੋਂ ਵੀ ਮੇਰੇ ਕੋਲ ਕੋਈ ਨੌਜਵਾਨ ਜਿੰਮ ਦੇ ਵਿੱਚ ਆਉਂਦਾ, ਬਾਈ ਸਾਨੂੰ ਫਲਾਨਾ ਸਪਲੀਮੈਂਟ ਚਾਹੀਦਾ, ਸਾਨੂੰ ਗੇਨਰ ਚਾਹੀਦਾ, ਮੈਂ ਹਰਨੂਰ ਕੰਨੀ ਉਂਗਲ ਕਰਦਾ ਹੁੰਦਾ ਵੀ ਸਿਰਫ ਅਗਲਾ ਕਹਿੰਦਾ ਮੈਂ ਟੈਸਟ ਕਰਾਉਣ ਨੂੰ ਤਿਆਰ ਹਾਂ ਇਹ ਚੀਜ਼ਾਂ ਦਾ, ਹਨਾ। ਵੀ ਇਹ ਹੁੰਦੀ ਆ ਨੈਚੁਰਲ ਬਾਡੀ। ਦੋ ਸਾਲ ਤਾਂ ਲਾ ਕੇ, ਦੋ ਸਾਲ ਦਾ ਸਮਾਂ ਵੀ ਬਹੁਤ ਹੁੰਦਾ, ਅਗਲਾ ਥੋੜਾ ਲਾ ਕੇ ਮਹੀਨਾ ਕਹਿੰਦਾ ਸਾਡੀ ਬਾਡੀ ਬਣੇ, ਕਿਉਂ ਲੰਮੀ ਗੇਮ ਹੈ। ਮੈਂ ਇਹਦੇ ਕੰਨੀ ਉਂਗਲ ਕਰਦਾ ਹੁੰਦਾ ਵੀ ਉਹ ਨੌਜਵਾਨ ਕੰਨੀ ਦੇਖੋ, ਇੱਕ ਪ੍ਰਦਰਸ਼ਨੀ ਸਰੀਰ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਅਸੀਂ ਅੱਗੇ ਜਾਣਾ। ਬਾਕੀ ਮੇਰਾ ਭਰਾ ਡਾਕਟਰੀ ਦਾ ਕੋਰਸ ਕਰਦੇ ਹੋਣਾ, ਡਾਕਟਰੀ ਹਨਾ, ਛੇਤੀ ਡਾਕਟਰ ਨੂੰ ਬਣਨਗੇ ਤੇ ਬਹੁਤ ਚੰਗਾ ਲੱਗਦਾ ਹਰਨੂਰ ਜੀ, ਬਹੁਤ ਖਿੱਚ ਕੇ ਰੱਖੋ ਦੱਬ ਕੇ ਮਿਹਨਤ।
ਹਾਂਜੀ।
ਇਹ ਹੁੰਦਾ ਪਸੀਨਾ, ਦੇਖੋ ਨਿਕਲਦਾ ਪਸੀਨਾ। ਆ ਜਾਓ ਜੀ, ਹੋਰ ਵੀ ਆਪਾਂ ਨੌਜਵਾਨਾਂ ਨਾਲ ਕਰਾਉਂਦੇ ਹਾਂ ਗੱਲਬਾਤ ਤੁਹਾਡੀ। ਹਾਂਜੀ, ਕੀ ਹਾਲ ਚਾਲ ਨੇ? ਹੋਰ ਠੀਕ ਠਾਕ ਹੋ?
ਵਧੀਆ।
ਤੇ ਮੈਨੂੰ ਲੱਗਦਾ ਥੋੜੇ ਦਿਨ ਹੀ ਹੋਇਆ ਹਨਾ ਪ੍ਰੈਕਟਿਸ ਲਾਉਂਦਿਆਂ ਨੂੰ।
ਹਾਂਜੀ ਹਾਂਜੀ।
ਪਹਿਲਾਂ ਵੀ ਮੇਰੇ ਕੋਲੇ ਆਉਂਦਾ ਸੀ ਨੌਜਵਾਨ, ਕਿਉਂ ਦੁਬਾਰੇ ਫੇਰ ਆਉਂਦੇ ਆ ਤਾਂ ਆਉਂਦੇ ਜੇ ਆਪਣੇ ਕੋਲ ਚੰਗੀ ਪ੍ਰੈਕਟਿਸ ਆ। ਕਿਵੇਂ ਲੱਗਦੀ ਪ੍ਰੈਕਟਿਸ?
ਪਹਿਲਾਂ ਲਾਈ ਸੀ, ਹਾਂਜੀ, ਉਹਦੇ ਬਾਅਦ ਮੈਰਿਜ ਹੋ ਗਈ, ਥੋੜ੍ਹਾ ਗੈਪ ਪੈ ਗਿਆ ਤਾਂ ਕਰਕੇ ਹੁਣ ਦੁਬਾਰੇ।
ਨਹੀਂ ਜ਼ਰੂਰੀ ਹੈ ਫਿਰ ਉਹ ਵੀ ਹਨਾ, ਉਹ ਵੀ ਜ਼ਰੂਰੀ ਹੈ।
ਹਾਂ ਹਾਂਜੀ ਹਾਂਜੀ।
ਤੇ ਪਹਿਲਾਂ ਤਾਂ ਬਹੁਤ ਬਹੁਤ ਵੀਡੀਓ ਮੁਬਾਰਕਾਂ ਤੁਹਾਨੂੰ ਮੈਰਿਜ ਦੀਆਂ, ਠੀਕ ਹੈ ਨਾ। ਤੇ ਬਾਕੀ ਖਿੱਚ ਕੇ ਰੱਖੋ ਕੰਮ। ਤੇ ਵੇਖੋ, ਆਹ ਵੇਖੋ ਪ੍ਰਦਰਸ਼ਨੀ ਸੀ, ਤੁਹਾਨੂੰ ਪਿੱਛੋਂ ਹੀ ਪਤਾ ਲੱਗਦਾ ਹੋਊਗਾ, ਠੀਕ ਹੈ ਨਾ। ਆਜੋ ਵੀ ਹੋਰ ਵੀ ਅੱਜ ਲੈਗ ਦਾ ਦਿਨ ਹੈ, ਬਹੁਤ ਨੌਜਵਾਨ ਘੱਟ ਆਪਣੇ ਕੋਲੇ ਜਿੰਮ ਦੇ ਵਿੱਚ, ਤੇ ਤੁਹਾਨੂੰ ਹੋਰ ਕਰਾਉਂਦੇ ਹਾਂ ਗੱਲਬਾਤ। ਹੋਰ ਜੀ ਪੁੱਤਰ ਜੀ, ਕੀ ਹਾਲ ਚਾਲ ਹੈ? ਹੋਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ?
ਵਧੀਆ ਬਾਈ।
ਪਸੀਨਾ ਦੇਖੋ, ਮੈਨੂੰ ਲੱਗਦਾ ਹਫ਼ਤਾ ਪੰਦਰਾਂ ਦਿਨ ਹੋਏ ਪੁੱਤਰ ਆਉਂਦਿਆਂ ਨੂੰ ਹਨਾ।
ਹਾਂਜੀ ਬਾਈ ਜੀ।
ਕਿਵੇਂ ਲੱਗਦੀ ਪ੍ਰੈਕਟਿਸ?
ਬਸ ਇੰਨਾ ਹੀ ਕਹਿਣਾ ਬਈ, ਬਾਕੀਆਂ ਜਿੰਮਾਂ ਨਾਲੋਂ ਬਹੁਤ ਵਧੀਆ ਜਿੰਮ ਹੈ ਬਾਈ ਜੀ, ਅਤੇ ਜੋ ਵੀ ਤੁਹਾਡੇ ਤੋਂ ਐਕਸਰਸਾਈਜ਼ ਪੁੱਛਣ ਤੁਸੀਂ ਦੱਸ ਦਿਓ, ਜੇ ਗਲਤ ਲਾਉਂਦੇ ਤੁਸੀਂ ਆਪ ਝਿੜਕ ਕੇ ਸਾਰੀਆਂ ਐਕਸਰਸਾਈਜ਼ ਆਪ ਲਵਾਉਂਦੇ ਹੋ।
ਧੰਨ ਧੰਨਵਾਦ, ਧੰਨਵਾਦ ਭਰਾ।
ਬਾਕੀ ਜਿੰਮਾਂ ਨਾਲੋਂ ਬਹੁਤ ਵਧੀਆ ਜਿੰਮ ਹੈ ਬਾਈ ਉਹ।
ਬਾਕੀ ਮੈਨੂੰ ਇਹ ਵੀ ਲੱਗਦਾ ਹੁੰਦਾ ਥੋੜਾ ਜਿਹਾ ਨਾਲ ਝਿੜਕ ਵੀ ਜ਼ਰੂਰੀ ਹੈ ਨੌਜਵਾਨਾਂ ਨੂੰ, ਠੀਕ ਹੈ ਨਾ, ਤਾਂ ਹੀ ਚੰਗੀ ਸਿਹਤ ਮਿਲੂਗੀ। ਜੇ ਆਪਾਂ ਉੱਤੇ ਥੋੜੀ ਝਿੜਕ ਰੱਖਾਂਗੇ, ਜੇ ਆਪਾਂ ਇੱਕਦਮ ਖੁੱਲ੍ਹ ਜਾਂਗੇ ਤਾਂ ਨੌਜਵਾਨ ਨਹੀਂ ਮੇਰੇ ਹਿਸਾਬ ਨਾਲ ਪ੍ਰੈਕਟਿਸ ਲਾਉਂਦੇ। ਕਹਿਣਾ ਹੁੰਦਾ ਵੀ ਆ ਬਾਈ ਨੇ ਕਿਹੜਾ ਕੁਛ ਕਹਿਣਾਗਾ, ਥੋੜੀ ਵੀ ਝਿੜਕ ਵੀ ਜ਼ਰੂਰੀ ਹੈ। ਪਰ ਮੈਂ ਇਹਨਾਂ ਨੂੰ ਇਹ ਕਹਿੰਦਾ ਹੁੰਦਾ, ਪੁੱਤਰਾ ਦੱਬ ਕੇ ਦੋ ਘੰਟੇ ਪ੍ਰੈਕਟਿਸ ਲਾਓ, ਉਦੋਂ ਬਾਅਦ ਬਹਿ ਕੇ ਆਪਦਾ ਹਾਸੀ ਮਜ਼ਾਕ ਕਰੋ, ਠੀਕ ਹੈ ਨਾ। ਪ੍ਰੈਕ ਬਹੁਤ ਬਹੁਤ ਧੰਨਵਾਦ।
ਬਾਕੀ ਸਕੂਨ ਹੀ ਆ ਬਈ ਜਿੰਮ 'ਚ ਆਹ।
ਬਾਕੀ ਆਪਣੇ ਜਿੰਮ ਦੇ ਵਿੱਚ ਇਹ ਆ ਵੀ ਸਾਰੇ ਨੌਜਵਾਨ ਹਾਸੇ, ਇੱਥੇ ਨਾ ਕੋਈ ਵੱਡਾ ਨਾ ਕੋਈ ਛੋਟਾ, ਅਸੀਂ ਰਲ ਮਿਲ ਕੇ ਪ੍ਰੈਕਟਿਸ ਲਾਉਂਦੇ ਹਾਂ ਖੁਦ ਕੇ।
ਸਾਰੇ ਆਪ।
ਬਹੁਤ ਬਹੁਤ ਧੰਨਵਾਦ ਪੁੱਤਰਾ, thank you. ਤੇ ਆ ਜਾਓ ਜੀ, ਆਪਾਂ ਹੋਰ ਵੀ ਕਰਾਉਂਦੇ ਹਾਂ ਗੱਲਬਾਤ। ਹੋਰ ਜੀ ਸੰਦੀਪ ਜੀ, ਕੀ ਹਾਲ ਚਾਲ ਹੈ? ਇਹ ਆ ਸਾਡੇ ਖਾਲਸਾ ਜੀ, ਤੇ ਬਹੁਤ ਚੰਗਾ ਲੱਗਦਾ, ਦੇਖੋ ਪਸੀਨੇ ਨਾਲ ਸ਼ਰਟ ਭਰੀ ਹੋਈ। ਕਿਵੇਂ ਲੱਗਦਾ ਪੁੱਤਰਾ ਪ੍ਰੈਕਟਿਸ?
ਬਹੁਤ ਵਧੀਆ ਲੱਗਦੀ ਹੈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਮੈਨੂੰ ਦੋ ਤਿੰਨ ਮਹੀਨੇ ਹੋ ਗਏ।
ਤਿੰਨ ਮਹੀਨੇ ਹੋ ਗਏ। ਕੀ ਚੇਂਜ ਲੱਗਦਾ ਤੁਹਾਨੂੰ ਆਪਣੇ ਆਪ 'ਚ?
ਬਹੁਤ ਫਰਕ ਲੱਗਦਾ ਬਈ, ਵੇਟ ਵੀ ਬਹੁਤ ਘੱਟ ਗਿਆ, ਬਾਕੀ ਘਰੇ ਵੀ ਵਧੀਆ ਵੀ ਕਹਿੰਦੇ ਆ ਵੀ ਸਰੀਰ ਫਿੱਟ ਹੋ ਗਿਆ।
ਠੀਕ ਹੈ।
ਹਾਂਜੀ।
ਬਾਕੀ ਇਹ ਦੇਖੋ ਜੀ, ਜਿਵੇਂ ਇਹ ਖਾਲਸਾ ਹੈ, ਬਾਕੀ ਆਪਣੇ ਕਾਕਾ ਹ- ਹਰਿੰਦਰ ਵੀਡੀਓ ਬਣਾ ਰਿਹਾ ਹੈ, ਇਹਨਾਂ ਦੇ ਵੀ ਦਮਾਲਾ ਸਾਹਿਬ ਬੰਨਿਆ ਹੋਇਆ ਹਨਾ, ਤੇ ਉਧਰ ਨੌਜਵਾਨ ਕਈ ਬੈਠੇ ਆ। ਸਾਨੂੰ ਇਹ ਲੱਗਦਾ ਵੀ ਇਹਨਾਂ ਤੋਂ ਅਸੀਂ ਸਿੱਖਦੇ ਹਾਂ, ਇਹ ਸਾਨੂੰ ਸਿਖਾਉਂਦੇ ਆ। ਬਹੁਤ ਚੰਗਾ ਲੱਗਦਾ ਸੀ। ਇਹ ਨਹੀਂ ਹੈਗਾ ਵੀ ਇੱਥੇ ਕੋਈ ਵੱਡਾ ਜਾਂ ਛੋਟਾ ਕੋਈ ਟ੍ਰੇਨਰ ਹਨਾ, ਸਾਰੇ ਇੱਕ ਦੂਜੇ ਨੂੰ ਸਿਖਾਉਂਦੇ ਆ। ਬਾਕੀ ਇੱਕ ਤੁਹਾਡੇ ਨਾਲ ਹੋਰ ਨੌਜਵਾਨ ਦੀ ਕਰਾਉਂਦੇ ਆ ਗੱਲਬਾਤ ਤੇ ਕਰਾਉਂਦੇ ਆ। ਇਹ ਆ ਸਾਡਾ ਜੀ ਕਰਨ। ਕਰਨ ਮਾੜੀ ਮਾਂ ਕਰਕੇ ਪੈਕ ਦਿਖਾਇਓ। ਕਿਉਂ ਜੀ ਪਿਆ ਨਾ ਕੱਲਾ ਕੱਲਾ ਚਿਣਿਆ, ਕਹਿ ਦਿੰਦੇ ਜਿੰਮ 'ਚ ਮਿਹਨਤ ਨਹੀਂ ਲੱਗਦੀ, ਮਿਹਨਤ ਲਾਉਣ ਵਾਲਾ ਬੰਦਾ ਚਾਹੀਦਾ, ਠੀਕ ਹੈ ਨਾ। ਕਿੰਨਾ ਟਾਈਮ ਤੁਹਾਨੂੰ ਤਾਂ ਬਹੁਤ ਚਿਰ ਹੋ ਗਿਆ ਨਾ ਲਾਉਂਦੇ ਨੂੰ, ਕਿੰਨੇ ਕੰਪੀਟੀਸ਼ਨ ਮੈਂ ਕਹਿੰਦਾ ਕੰਪੀਟੀਸ਼ਨ ਜਿੱਤਿਆ ਨੂੰ?
ਹਾਂ,
ਹੋ ਗਏ ਹੋਣਗੇ ਜੀ ਬਾਬਾ ਜੀ, ਘੱਟੋ ਘੱਟ ਚਾਲੀ ਦੇ ਨੇੜੇ ਤੇੜੇ ਖੇਡ ਲਏ ਜੀ।
ਚਾਲੀ ਤੋਂ ਪਲੱਸ ਤਾਂ ਕੰਪੀਟੀਸ਼ਨ ਖੇਡੀ ਬੈਠਿਆ ਇਹ, ਤੇ ਬਾਕੀ ਹਜੇ ਬਹੁਤ ਵੱਡਾ ਸੁਪਨਾ ਹੈ। ਪਰ ਮੈਂ ਇਹ ਕਹੂੰਗਾ ਵੀ ਇਹ ਜਿਹੜੇ ਨੌਜਵਾਨ ਹੈ ਹਨਾ, ਬੱਚੇ ਹੈਗੇ, ਮਿਹਨਤ ਬਹੁਤ ਜ਼ਿਆਦਾ ਕਰਦੇ ਆ, ਪਰ ਉਹਨਾਂ ਦਾ ਮਿਹਨਤ ਦਾ ਅੱਜ ਕੱਲ੍ਹ ਦੀਆਂ ਸਰਕਾਰਾਂ ਮੁੱਲ ਨਹੀਂ ਪਾਉਂਦੀਆਂ। ਇੱਥੇ ਥੋੜਾ ਜਿਹਾ ਕੋਈ ਸੋਸ਼ਲ ਮੀਡੀਆ ਤੇ ਮਸ਼ਹੂਰ ਹੋ ਗਿਆ, ਉਹਨੂੰ ਇੱਕਦਮ ਚੱਕ ਲੈਂਦੇ ਆ। ਅੱਜ ਕੱਲ੍ਹ ਕੀ ਹੈ, ਇੱਥੇ ਗੂੰਗੇ ਬੋਲਿਆਂ ਦੀ ਵੱਧ ਸੁਣੀ ਜਾਂਦੀ ਹੈ, ਤੇ ਇਹੋ ਜਿਹੇ ਨੌਜਵਾਨ ਜਿਹੜੇ ਮਿਹਨਤ ਕਰਦੇ ਆ, ਇਹ ਇਹ ਵਿਚਾਰੇ ਅਲੋਪ ਹੋਏ ਆ। ਐਡੀ ਜ਼ਿਆਦਾ ਮਿਹਨਤ ਕਰਦਾ ਕਾਰਨ ਖੁਦ ਇਹਨਾਂ ਨਾਲ। ਆ ਵੇਖੋ ਆਪਣੇ ਪ੍ਰਦੀਪ ਹੈ। ਪ੍ਰਦੀਪ, ਕੀ ਹਾਲ ਹੈ ਪੁੱਤਰਾ? ਪ੍ਰਦੀਪ ਹੈ, ਦਿਖਾਇਓ ਮਾੜਾ ਜਿਹਾ ਡੌਲਾ ਕਰਕੇ। ਲੈ, ਪੈਂਦੇ ਨਾ ਕੱਲੇ ਕੱਲੇ ਕਟਿੰਗ, ਇਹ ਹੁੰਦੀ ਆ ਮਿਹਨਤ। ਖੁਦ ਪ੍ਰਦੀਪ ਨੂੰ ਇਹ ਲਵਾਉਂਦਾ, ਪ੍ਰੈਕਟਿਸ ਲਵਾਉਂਦਾ ਹੈ, ਨੌਜਵਾਨਾਂ ਨੂੰ ਹਨਾ ਸੇਧ ਦਿੰਦਾ ਕਰਨ, ਕਿਉਂ ਆਪ ਖੁਦ ਬਹੁਤ ਸੀਨੀਅਰ ਹੈ ਪ੍ਰੈਕਟਿਸ ਵਿੱਚ। ਮੈਂ ਤਾਂ ਕਹਿੰਦਾ, ਸਰਕਾਰ ਨੂੰ ਬੇਨਤੀ ਕਰਦਾ ਵੀਡੀਓ ਦੇ ਥਰੂ, ਠੀਕ ਹੈ ਨਾ, ਇਹੋ ਜਿਹੇ ਨੌਜਵਾਨਾਂ ਨੂੰ ਅੱਗੇ ਲੈ ਕੇ ਚੱਲੀਏ ਤਾਂ ਬਹੁਤ ਨੌਜਵਾਨ ਆਪਣੇ ਪੰਜਾਬ ਨੂੰ ਸਾਂਭਣਗੇ। ਤੇ ਆਓ ਜੀ, ਆਪਾਂ ਹੋਰ ਵੀ ਕਰਾਉਂਦੇ ਹਾਂ ਗੱਲਬਾਤ ਨੌਜਵਾਨਾਂ ਨਾਲ। ਹੋਰ ਜੀ ਹਰਪ੍ਰੀਤ ਜੀ, ਕੀ ਹਾਲ ਚਾਲ ਹੈ ਵੀਰੇ? ਠੀਕ ਹੋ? ਤੇ ਸਾਡਾ ਭਰਾ ਹੈ ਪੰਜਾਬ ਪੁਲਿਸ, ਮੈਨੂੰ ਬਹੁਤ ਮਾਣ ਹੁੰਦਾ ਹੈ, ਮੇਰੇ ਕੋਲ ਪ੍ਰੈਕਟਿਸ ਲਾਉਣ ਵਾਸਤੇ ਆਉਂਦੇ ਆ। ਕਿਵੇਂ ਲੱਗਦੇ ਪ੍ਰੈਕਟਿਸ ਹਰਪ੍ਰੀਤ ਭਾਈ?
ਜਮਾਂ ਬਈ ਘੈਂਟ।
ਠੀਕ ਹੈ।
ਮੈਂ ਤਾਂ ਇਹੀ ਕਹਿਣਾ ਵੀ ਆਪਦੇ ਲਈ ਵੀ ਟਾਈਮ ਕੱਢੋ।
ਹਾਂ ਸਹੀ, ਸਭ ਤੋਂ ਬਹੁਤ ਸੋਹਣੀ ਗੱਲ ਹੈਗੀ ਹੈ।
ਆਪਾਂ ਦੂਜੇ ਬੰਦੇ ਨੂੰ ਦੇਖ ਕੇ ਤਾਂ ਕਹਿ ਦਿੰਦੇ ਹਾਂ ਨਾ ਵੀ ਸੋਹਣਾ ਲੱਗਦਾ, ਅਤੇ ਆਪਦੇ ਲਈ ਕੁਛ ਕਰਾਂਗੇ ਤਾਂ ਆਪਦੇ ਆਪ ਨੂੰ ਕਹਾਓ ਇਹ ਚੀਜ਼, ਫਿਰ ਸਵਾਦ ਆਊ।
ਹਾਂਜੀ, ਸੋਹਣਾ। ਹਾਂ ਸਹੀ ਸਹੀ ਸਹੀ। ਇੱਥੇ ਨਾ ਹਰਪ੍ਰੀਤ ਜੀ, ਕਈ ਮੈਂ ਇਹ ਦੇਖਿਆ ਵੀ ਯਾਰ ਦੂਜੇ ਦੇ ਸਿਰ ਤੇ ਧਰ ਕੇ ਵੀ ਇਹੀ ਸਾਨੂੰ ਪ੍ਰੈਕਟਿਸ ਵੀ ਉਹ, ਤੁਸੀਂ ਆਪਣਾ ਸਰੀਰ ਖੁਦ ਬਣਾਓ ਆਪਣਾ, ਆਪਣੇ ਆਪ ਨੂੰ। ਤੁਹਾਡੀ ਗੱਲ ਦਾ ਕਹਿਣਾ ਵੀ ਆਪਣੇ ਆਪ ਨੂੰ ਟਾਈਮ ਦਿਓ, ਘੰਟਾ ਦੋ।
ਆਪਦੇ ਆਪ ਨੂੰ ਟਾਈਮ ਦੇਵਾਂਗੇ ਬਈ ਫੇਰ ਹੀ ਹੈਗਾ।
ਹਾਂਜੀ,
ਊਂ ਵੀ ਬਹੁਤ ਕੁਛ ਕਰਦੇ ਫਿਰਦੇ ਨੇ, ਜੇ ਕਰ ਲਾਂਗੇ ਘੰਟਾ ਕਿੱਡੀ ਕੁ ਗੱਲ ਹੈ, ਹੈ ਨਾ।
ਅੱਛਾ, ਉਹੀ ਉਹੀ ਜੀ, ਜੇ ਚੌਵੀ ਘੰਟੇ ਹਨਾ ਵੀ ਜੇ ਦੁਨੀਆਦਾਰੀ ਵਾਸਤੇ ਕੱਢਦਾ, ਆਪਦੇ ਵਾਸਤੇ ਘੰਟਾ ਜ਼ਰੂਰ ਕੱਢੋ।
ਹਾਂ, ਆਪਦੇ ਲਈ ਜ਼ਰੂਰ।
ਬਹੁਤ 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 ਧੰਨਵਾਦ ਹਰਪ੍ਰੀਤ ਜੀ, ਲਾਓ ਪ੍ਰੈਕਟਿਸ। ਤੇ ਸਾਡਾ ਪਾਲੀ ਨੇ, ਪਹਿਲਾਂ ਤਾਂ ਮੈਂ ਇਹੀ ਕਹੂੰਗਾ ਵੀ ਮੇਰਾ ਨੌਜਵਾਨ ਭਰਾ ਹੈ ਹਨਾ, ਮੇਰੇ ਕੋਲ ਬਹੁਤ ਟਾਈਮ ਦਾ ਜੁੜਿਆ ਹੋਇਆ, ਪਸੀਨਾ ਦੇਖੋ ਨਿਚੜਦਾ ਨਾ, ਇਹ ਹੁੰਦੀ ਆ ਮਿਹਨਤ। ਲਹਿਰੇ ਧੂਰਕੋਟ ਤੋਂ ਆਉਂਦੇ ਆ ਚੱਲ ਕੇ, ਕਿਉਂ ਆਉਂਦੇ ਆ ਉਹ? ਕਿਉਂ ਆਉਂਦੇ ਹੋ ਭਾਈ ਇੱਥੇ ਸਾਡੇ ਕੋਲੇ?
ਜ਼ੋਰ ਲਾ ਕੇ ਬਈ ਸਵਾਦ ਆਉਂਦਾ।
ਸਵਾਦ ਆਉਂਦਾ ਨਾ?
ਹਾਂ, ਪਹਿਲਾਂ ਘਰੇ ਪਹਿਲਾਂ ਫਰੀ ਹੁੰਦੇ ਸੀਗੇ ਉਦੋਂ ਘਰੇ ਸੁਸਤੀ ਪਈ ਰਹਿੰਦੀ ਸੀ ਸਾਰਾ ਦਿਨ, ਨਾ ਜ਼ੋਰ ਲਾਉਣ ਨੂੰ ਜੀਅ ਕਰਦੇ ਨਾ ਕੁਛ।
ਠੀਕ ਹੈ। ਤੇ ਕਿਵੇਂ ਲੱਗਦਾ ਪ੍ਰੈਕਟਿਸ?
ਜਿੱਦਣ ਦੇ ਜਿੰਮ ਆਉਣ ਲੱਗਿਆ ਹੁਣ ਫੁਰਤੀਲਾ, ਜਿੱਧਰ ਮਰਜ਼ੀ ਲੈ ਜਾਓ, ਕੰਮ ਨੂੰ ਲੈ ਜਾਓ ਜਾਂ ਕਿਸੇ ਹੋਰ ਪਾਸੇ, ਝੋਟਾ ਸਰੀਰ ਆ।
ਕਿਆ ਬਾਤ, ਕਿਆ ਬਾਤ! ਇਹੋ ਜਿਹੇ ਝੋਟੇ ਨੌਜਵਾਨਾਂ ਦੀ ਲੋੜ ਆ ਸਾਡੇ ਪੰਜਾਬ ਨੂੰ, ਠੀਕ ਹੈ ਨਹੀਂ? ਲਓ ਜੀ, ਅੱਜ ਸੀਗਾ ਲੈਗ ਦਾ, ਉਧਰ ਮਾੜਾ ਜਿਹਾ ਪਤਰਾ ਮਰਵਾ ਦਿੰਨੇਗਾ ਲੈਗ ਕਰਕੇ। ਅੱਜ ਆਪਣੇ ਕੋਲ ਬਹੁਤ ਨੌਜਵਾਨ ਘੱਟ ਆਏ ਆ, ਚੌਥਾ ਪੰਜਵਾਂ ਹਿੱਸਾ ਵੀ ਨਹੀਂ ਆਇਆ ਨੌਜਵਾਨ ਹਨਾ। ਕਿਉਂ ਮੈਂ ਸਾਰੇ ਭਰਾਵਾਂ ਨੂੰ, ਨੌਜਵਾਨਾਂ ਨੂੰ ਇਹੀ ਕਹੂੰਗਾ ਵੀ ਜਿਹਦੇ ਲੈਗ ਦਾ ਦਿਨ ਹੁੰਦਾ ਉਹਦੇ ਖਾਸ ਕਰਕੇ ਲੈਗ ਵਾਲੇ ਦਿਨ ਤਾਂ ਜ਼ਰੂਰ ਆਇਆ ਕਰੋ। ਜੇ ਆਪਣਾ ਦਰਖਤ ਹੈ, ਦਰਖਤ ਦਾ ਥੱਲੋਂ ਤਣਾ ਹੀ ਆਪਣਾ ਮਜ਼ਬੂਤ ਨਾ ਹੋਇਆ ਤਾਂ ਫਿਰ ਉੱਪਰਲਾ ਹਨਾ ਸਿੱਖ ਦਾ ਕੀ ਕਹਿਣਾ। ਇੰਨਾ ਕਹਿੰਦੇ ਹੋਏ ਕਿਸੇ ਦੀਆਂ ਅਫਵਾਹਾਂ ਤੇ ਗੱਲ ਨਾ ਉੱਡਿਆ ਕਰਿਆ ਕਰੋ ਵੀ ਫਲਾਨਾ ਉਹ ਕੀ ਕਹਿੰਦਾ। ਜ਼ਰੂਰ ਮਿਲੋ ਇੱਕ ਵਾਰੀ ਆ ਕੇ, ਜਿਹੜੇ ਬੰਦੇ ਨੂੰ ਦੋ ਚਿਹਰੇ ਨਾ ਰੱਖਿਆ ਕਰੋ ਵੀ ਆਪਾਂ ਗੱਲਾਂ ਚ ਖੁਦ ਬੰਦੇ ਨੂੰ ਜਾ ਕੇ ਪਹਿਲਾਂ ਆਪ ਮਿਲਿਆ ਕਰੋ। ਇੰਨਾ ਕਹਿੰਦੇ ਹੋਏ ਜੀ, ਅੱਜ ਕੱਲ੍ਹ ਜਿਵੇਂ ਕਿ ਆਪਣੇ ਚੱਲ ਰਿਹਾ ਪੰਜਾਬ ਨਸ਼ਾ ਮੁਕਤ ਪੰਜਾਬ ਬਣਾਈਏ ਹਨਾ, ਇਹੋ ਜਿਹੇ ਗਰਾਊਂਡਾਂ ਦੇ ਵਿੱਚ, ਜਿੰਮਾਂ ਦੇ ਵਿੱਚ ਆ ਕੇ ਨਸ਼ਾ ਮੁਕਤ ਪੰਜਾਬ ਬਣ ਸਕਦਾ। ਜੇ ਇੱਕ ਪਿੰਡ ਦੇ ਵਿੱਚ ਦਸ ਗਿਆਰਾਂ ਨੌਜਵਾਨ ਨਸ਼ਾ ਕਰਦੇ ਆ ਤਾਂ ਮੇਰੇ ਹਿਸਾਬ ਨਾਲ ਦੋ ਢਾਈ ਸੌ ਨੌਜਵਾਨ ਖੇਡਦਾ ਵੀ ਹੈਗਾ, ਤੇ ਉਹਨਾਂ ਕੰਨੀ ਕਿਉਂ ਨਹੀਂ ਨਿਗਾਹ ਕਰਦੇ ਆਪਾਂ? ਪਿੰਡ ਪਿੰਡ ਨੂੰ ਚਾਹੀਦਾ, ਅੱਜ ਕੱਲ੍ਹ ਸਰਪੰਚੀ ਦੀਆਂ ਵੋਟਾਂ ਪੈਣਗੀਆਂ, ਨੌਜਵਾਨਾਂ ਨੂੰ ਵੀ ਫਰਜ਼ ਬਣਦਾ ਵੀ ਆਪਾਂ ਪਿੰਡ ਦਾ ਇਹੋ ਜਿਹਾ ਨੌ ਸਰਪੰਚ ਚੁਣੀਏ ਜਿਹੜਾ ਗੇਮਾਂ ਵੱਲ, ਖੇਡਾਂ ਵੱਲ, ਗਰਾਊਂਡਾਂ ਵੱਲ ਅੱਗੇ ਮਹੱਤਤਾ ਦੇਵੇ, ਠੀਕ ਹੈ ਨਾ? ਗਲੀਆਂ ਨਾਲੀਆਂ ਨੂੰ ਛੱਡ ਕੇ ਆਪਾਂ ਨੌਜਵਾਨਾਂ ਨੂੰ ਸਾਂਭ ਲਈਏ, ਤਾਂ ਹੀ ਆਪਣਾ ਪੰਜਾਬ ਸਾਂਭ ਸਕਦਾ ਹੈ। ਇੰਨਾ ਕਹਿੰਦੇ ਹੋਏ ਜੀ ਬਹੁਤ ਹੀ ਜ਼ਿਆਦਾ ਮੈਂ ਧੰਨਵਾਦ ਕਰਦਾ ਮੇਰੇ ਆਂਢ ਗੁਆਂਢ ਪਿੰਡਾਂ ਦਾ, ਮੇਰੇ ਸ਼ਹਿਰ ਦਾ, ਮੇਰੇ ਪਿੰਡ ਦਾ, ਇੰਨਾ ਜ਼ਿਆਦਾ ਸਾਥ ਦਿੱਤਾ। ਬਹੁਤ ਨੌਜਵਾਨ ਭਰਾਵਾਂ ਦਾ ਲਾਂਭਾ ਵੀ ਆਪਣੇ ਕੋਲੇ ਥੋੜਾ ਜਿਹਾ ਛੋਟਾ ਹੈਗਾ ਹਾਲ, ਤੇ ਪ੍ਰਮਾਤਮਾ ਨੇ ਚਾਹੇ ਤਾਂ ਬਹੁਤ ਛੇਤੀ ਆਪਾਂ ਵੱਡਾ ਹਾਲ ਵੀ ਬਣਾਵਾਂਗੇ। ਇੰਨਾ ਕਹਿੰਦੇ ਵੀ ਧੰਨਵਾਦ।